ਵੱਡਾ ਸਟੈਂਡ ਉਹ aam aadmi party ਤੇ ਕਾਂਗਰਸ ਦਾ ਸਾਹਮਣੇ ਨਿਕਲ ਕੇ ਆਇਆ ਚੰਡੀਗੜ੍ਹ ਨੂੰ ਲੈ ਕੇ, ਕਿਉਂਕਿ ਸਾਰੇ ਜਾਣਦੇ ਆ ਕਿ ਜਿੰਨਾ ਥਾਵਾਂ ਤੇ ਅਲਾਇੰਸ ਆ, ਚੰਡੀਗੜ੍ਹ ਵੀ ਇੱਕ ਆ। ਉੱਥੇ ਮੈਨੀਫੈਸਟੋ ਆਉਂਦਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ shiromani akali dal ਨੂੰ ਬਿਲਕੁਲ ਨਹੀਂ ਜੱਚਿਆ। ਉਹ ਕਹਿੰਦੇ ਦੋਨੇ ਪਾਰਟੀਆਂ ਨੇ ਗਦਾਰੀ ਕਰਤੀ ਆ, ਦੇਖੋ ਪੰਜਾਬੀਓ, ਅਸੀਂ ਜਵਾਬ ਦਈਏ ਇਹਦਾ। ਉਹਨਾਂ ਨੇ ਮੈਨੀਫੈਸਟੋ 'ਚ ਇਹ ਗੱਲ ਆਖ ਦਿੱਤੀ ਕਿ ਚੰਡੀਗੜ੍ਹ ਇੱਕ ਵੱਖਰੀ ਸਟੇਟ ਦਿੱਲੀ ਦੀ ਤਰਜ਼ ਦੇ ਉੱਤੇ ਬਣਾ ਦਿੱਤੀ ਜਾਵੇ। ਇਹ ਆਪ ਵੀ ਕਹਿ ਰਹੀ ਹੈ, ਉੱਥੇ ਕਾਂਗਰਸ ਵੀ ਕਹਿ ਰਹੀ ਹੈ, ਪਰ ਇਹ ਗੱਲ ਆ shiromani akali dal ਨੂੰ ਨਹੀਂ ਜੱਚੀ ਤੇ ਇਸ ਦੇ ਸਿੱਟੇ ਕੀ ਨਿਕਲ ਸਕਦੇ ਆ, ਜਾਇਜ਼ ਕਿੱਥੋਂ ਤੱਕ ਆਏ?
ਦੇਖੋ, ਜਿਹੜੇ ਇੰਡੀਆ gathjod ਆ, ਇੰਡੀਆ gathjod ਦੇ ਤਹਿਤ ਚੰਡੀਗੜ੍ਹ ਦੇ ਵਿੱਚ ਵੀ ਇਕਲੌਤੀ ਸੀਟ ਤੇ gathjod ਆ। ਔਰ ਬੀਤੇ ਦਿਨ ਮਨੀਸ਼ ਤਿਵਾੜੀ ਔਰ aam aadmi party ਵਾਲਿਆਂ ਨੇ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਇੱਥੋਂ ਦਾ ਚੰਡੀਗੜ੍ਹ ਦਾ ਵਿਜ਼ਨ ਦੱਸਿਆਗਾ। ਉਹਦੇ 'ਚ ਇੱਕ ਲਾਈਨ ਹੈ ਕਿ ਚੰਡੀਗੜ੍ਹ ਨੂੰ ਵੀ ਇੱਕ ਸਿਟੀ ਦਾ ਸਟੇਟਸ ਮਿਲਣਾ ਚਾਹੀਦਾ ਦਿੱਲੀ ਪੈਟਰਨ ਤੇ। ਉਹ ਦੇਖੋ, ਉਸ ਮਸਲੇ ਦੇ ਵਿੱਚ ਇਹਦਾ ਮਤਲਬ ਕਿ aam aadmi party ਨੂੰ ਇਸ ਮਸਲੇ 'ਚ ਬੋਲਣਾ ਚਾਹੀਦਾ ਔਰ ਕਾਂਗਰਸ ਨੂੰ ਵੀ ਬੋਲਣਾ ਚਾਹੀਦਾ। ਔਰ ਮਨੀਸ਼ ਤਿਵਾੜੀ ਦੇਖੋ, ਪੰਜਾਬ ਦਾ ਖਾਧਾ ਲੂਣ, ਕਹਿੰਦੇ ਜਿਹੜਾ ਕਿਸੇ ਸ਼ਰੀਕ ਦਾ ਵੀ ਲੂਣ ਖਾ ਲਓ ਨਾ, ਫਿਰ ਬੰਦਾ ਧੋਖਾ ਨਹੀਂ ਦਿੰਦਾ। ਤੇ ਤੁਸੀਂ ਤੇ ਪੰਜਾਬ ਦਾ ਕਈ ਵਾਰ ਲੂਣ ਖਾਧਾ ਹੈਗਾ, ਤੇ ਹੁਣ ਤੁਸੀਂ ਪੰਜਾਬ ਦੇ ਐਂਟੀ ਹੋ ਗਏ ਹੋ ਮਨੀਸ਼ ਤਿਵਾੜੀ ਸਾਹਿਬ। ਤੁਸੀਂ ਇੱਕ ਵਾਰ ਲੁਧਿਆਣੇ ਐਮਪੀ, ਸਾਡੇ ਪੈਸਿਆਂ ਦੇ ਤੁਸੀਂ ਤਨਖਾਹ ਲੈਂਦੇ ਰਹੇ, ਦਿੱਲੀ ਕੋਠੀਆਂ ਮਿਲਦੀਆਂ ਨੇ, ਫਿਰ ਤੁਸੀਂ ਅਨੰਦਪੁਰ ਸਾਹਿਬ, ਫਿਰ ਤੁਸੀਂ ਕਹਿੰਦੇ ਕਿ ਮੈਂ ਪੰਜਾਬੀ ਆ, ਮੇਰੇ ਨਾਨਾ ਗਿਆਨ ਸਿੰਘ ਰਾੜਾ ਵਾਲੇ ਬੜੇ ਵੱਡੇ ਪੋਲਿਟਿਕਸ ਸੀ, ਫਿਰ ਪੰਜਾਬ ਦੇ ਅਗੇਂਸਟ ਕਿਉਂ ਬੋਲਦੇ ਹੋ ਨਾ ਤੁਸੀਂ? ਕੀ ਤੁਹਾਨੂੰ ਚੰਡੀਗੜ੍ਹ ਪਿਆਰਾ ਇਹਦਾ ਤੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ। ਕਾਂਗਰਸ ਪਾਰਟੀ ਨੇ, ਇੰਦਰਾ ਗਾਂਧੀ ਨੇ, ਰਾਜੀਵ ਗਾਂਧੀ ਨੇ ਪੰਜਾਬ ਨੇ ਜਿੰਨੇ ਧੱਕੇ ਕੀਤੇ ਹੈਗੇ ਨੇ, ਕੀ ਮਨੀਸ਼ ਤਿਵਾੜੀ ਸਾਹਿਬ ਨੂੰ ਪਤਾ ਨਹੀਂ ਹੈਗਾ? ਸਾਡੀ ਪੰਜਾਬ ਦੀ ਰਾਜਧਾਨੀ ਸਾਡੇ ਪੈਸੇ ਨਾਲ ਬਣੀ, ਸਾਡੇ ਕਰਕੇ ਬਣੀ, ਸਾਡੇ ਪੰਜਾਬ ਪਿੰਡ ਉਜਾੜ ਕੇ ਬਣੀ, ਤੇ ਅੱਜ ਤੈਨੂੰ ਵੱਖਰਾ ਸ਼ਹਿਰ ਚਾਹੀਦਾ, ਤੈਨੂੰ ਵੱਖਰੀ ਸਟੇਟ ਚਾਹੀਦੀ ਹੈਗੀ ਆ। ਉਹਦੇ ਮਸਲੇ ਦੇ ਅੱਜ ਭਾਰਤੀ ਜਨਤਾ ਪਾਰਟੀ ਨਾਲ ਸੁਨੀਲ ਜਾਖੜ ਨੇ ਵੀ ਵਿਰੋਧ ਕੀਤਾ, shiromani akali dal ਨੇ ਚੰਡੀਗੜ੍ਹ ਨੂੰ ਲੈ ਕੇ, ਪੰਜਾਬੀ ਬੋਲਦੇ ਇਲਾਕਿਆਂ ਨੂੰ ਲੈ ਕੇ ਜਿੰਨਾ ਅਕਾਲੀ ਦਲ ਨੇ ਪਿਛਲੇ ਸੰਘਰਸ਼ ਕੀਤਾ, ਉਹ ਹੋਰ ਕਿਸੇ ਪਾਰਟੀ ਨੇ ਨਹੀਂ ਕੀਤਾ, ਕਿਉਂਕਿ ਉਦੋਂ ਕਾਂਗਰਸ ਪਾਰਟੀ ਉਹਨੇ ਰਾਜੀਵ ਗਾਂਧੀ ਦੀ ਬੋਲੀ, ਇੰਦਰਾ ਗਾਂਧੀ ਦੀ ਬੋਲੀ, ਸਾਰਿਆਂ ਦੀ ਬੋਲੀ ਬੋਲਦੇ ਰਹੇ ਨੇ। ਪੰਜਾਬ ਦੇ ਲੀਡਰ ਇੰਨੇ ਇਹਨਾਂ ਦੀ ਔਕਾਤ ਵਜੂਦ ਹੁੰਦਾ ਨਹੀਂ ਕਿ ਰਾਜੀਵ ਗਾਂਧੀ ਜਾਂ ਇੰਦਰਾ ਗਾਂਧੀ ਦੇ ਖਿਲਾਫ ਅਗੇਂਸਟ ਬੋਲਿਆ ਜਾਵੇ। ਜਾਂ ਹੁਣ ਮੰਨ ਲਓ ਪੰਜਾਬ 'ਚ aam aadmi party ਕਿਸੇ 'ਚ ਹਿੰਮਤ ਨਹੀਂ ਹੋਏਗੀ ਕਿ ਕੇਜਰੀਵਾਲ ਜੋ ਫੈਸਲਾ ਕਰਦੇ ਉਸ ਤੇ ਕਿੰਤੂ ਪਰੰਤੂ ਹੋ ਜੇ, ਜਾਂ ਬੀਜੇਪੀ ਵਾਲੇ ਪੰਜਾਬ ਵਾਲੇ ਲਈ ਕਿ ਜੇ ਸੈਂਟਰ ਨੇ ਕੋਈ ਫੈਸਲਾ ਪੰਜਾਬ ਦੇ ਅਗੇਂਸਟ ਦੇ ਦਿੱਤਾ ਕਿ ਇਹ ਬੋਲ ਜਾਣ। ਇਸ ਕਰਕੇ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਆ। ਇਸ ਮਸਲੇ ਨੂੰ bhagwant mann ਸਾਹਿਬ ਨੂੰ ਚਾਹੀਦਾ ਕਿ ਤੁਹਾਡਾ gathjod ਆ, ਇੰਡੀਆ gathjod ਆ, ਰਾਜਾ ਵੜਿੰਗ ਨੂੰ ਵੀ ਸਟੇਟਮੈਂਟ ਦੇਣੀ ਚਾਹੀਦੀ ਹੈਗੀ ਕਿ ਮਨੀਸ਼ ਤਿਵਾੜੀ ਦੀ ਸਟੇਟਮੈਂਟ ਦੇ ਨਾਲ ਅਸੀਂ ਤਾਲੁਕ ਨਹੀਂ, ਸਾਡੀ ਰਾਜਧਾਨੀ ਆ ਔਰ ਅਸੀਂ ਨਾ ਕਿਸੇ ਨੂੰ ਲੈਣ ਦੇਵਾਂਗੇ, ਨਾ ਇਹਨੂੰ ਹੀ ਸਟੇਟ ਬਣਨ ਦੇਵਾਂਗੇ। ਔਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਸਾਡੇ ਨਾਲ ਜਿੰਨਾ ਧੱਕਾ ਹੋਇਆ, ਪੰਜਾਬ ਨਾਲ ਜਿੰਨਾ ਸੈਂਟਰ ਦੇ ਵਿੱਚ ਧੱਕਾ ਕੀਤਾ ਸੈਂਟਰ ਦੀਆਂ ਸਰਕਾਰਾਂ ਨੇ, ਚਾਹੇ ਉੱਥੇ ਕਿਸੇ ABC ਨੇ ਰਾਜ ਕੀਤਾ ਹੋਵੇ ਜਾਂ ਅੱਜ ਵੀ ਕਰ ਰਹੇ, ਉਹਨਾਂ ਹਿੰਦੁਸਤਾਨ ਦੇ ਵਿੱਚ 28 ਸੂਬਿਆਂ ਦੇ ਨਾਲ ਨਹੀਂ ਹੋਇਆ ਜਿੰਨਾ ਪੰਜਾਬ ਦੇ ਨਾਲ ਹੋਇਆ। ਹੁਣ ਜੰਮੂ ਕਸ਼ਮੀਰ ਦੇ ਵਿੱਚ ਧੱਕਾ ਜ਼ਰੂਰ ਹੋਇਆ, ਜਿਵੇਂ ਕਹਿ ਰਹੇ ਕਿ 370 ਤੋੜੀ ਆ ਕਿ ਉੱਥੇ ਜਾ ਕੇ ਕੋਈ ਜ਼ਮੀਨ ਲੈ ਸਕਦਾ, ਇਸ ਤੋਂ ਇਲਾਵਾ ਉੱਥੇ ਕੁਝ ਨਹੀਂ ਬਦਲਿਆ ਹੈਗਾ। ਬਾਕੀ ਤੇ ਪੰਜਾਬ ਨਾਲ ਬਹੁਤ ਸਾਰੇ ਧੱਕੇ, ਦੋ ਸਟੇਟਾਂ ਦੇ ਨਾਲ ਜਿੰਨੇ ਧੱਕੇ ਹੋ, ਸ਼ਾਇਦ ਦੁਨੀਆ ਇਤਿਹਾਸ ਦੱਸਦਾ ਕਿ ਮਿਨੋਰਟੀ ਦੇ ਲੋਕ ਇੱਥੇ ਵੱਸਦੇ ਸੀ, ਇੱਕ ਸਟੇਟ 'ਚ ਮੁਸਲਮਾਨ ਵੱਸਦੇ, ਦੂਜੇ 'ਚ ਸਿੱਖ ਵੱਸਦੇ। ਆ ਜਿਹੜਾ ਹੁਣ ਮਨੀਸ਼ ਤਿਵਾੜੀ ਔਰ aam aadmi party ਦੇ gathjod, ਇੰਡੀਆ gathjod ਨੇ ਚੰਡੀਗੜ੍ਹ ਨੂੰ ਇੱਕ ਵੱਖਰਾ ਸਟੇਟਸ ਬਣਾਉਣ ਦੀ ਗੱਲ ਕੀਤੀ, ਉਹ ਲਾਜ਼ਮੀ ਤੌਰ ਤੇ ਪੰਜਾਬੀਆਂ ਦੇ ਜ਼ਖਮਾਂ ਤੇ ਲੂਣ ਆ। ਇੱਥੇ ਕੁਰਬਾਨੀਆਂ ਦਿੱਤੀਆਂ, ਇੱਥੇ ਮਨ ਵਰਤ ਰੱਖੇ ਗਏ ਨੇ, ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਦਰਸ਼ਨ ਸਿੰਘ ਫੇਰੂਮਾਨ ਹੋਣਾਂ ਨੇ। ਉਹ ਵੱਖਰੀ ਗੱਲ, ਆਪਣੀ ਬਾਅਦ ਚ ਵਿਲ ਚ ਲਿਖ ਗਏ ਕਿ ਅੱਜ ਤੋਂ ਬਾਅਦ ਕੋਈ ਮਨ ਵਰਤ ਨਾ ਰੱਖੇ, ਔਰ ਉਹਨਾਂ ਦੇ ਨਾਲ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ, ਇਹ ਵੀ ਕਿਤਾਬਾਂ ਦੇ ਵਿੱਚ ਸਭ ਕੁਝ ਦਰਜ ਆ। ਪਰ ਇਹ ਜਿਹੜਾ ਮਸਲਾ ਉਠਾਇਆ ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ ਸਾਹਿਬ ਔਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਇਹਨੂੰ ਲੈ ਕੇ ਕਾਂਗਰਸ ਪਾਰਟੀ, ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ ਅਤੇ bhagwant mann ਸਾਹਿਬ ਨੂੰ ਇਹ ਸਟੈਂਡ ਸਪਸ਼ਟ ਕਰਨਾ ਚਾਹੀਦਾ ਕਿ ਜਿਹੜੀ ਚੰਡੀਗੜ੍ਹ ਵਿੱਚ ਤੁਹਾਡੀ gathjod ਆ, ਜਿਹਦੇ 'ਚ ਕਿ ਮਨੀਸ਼ ਤਿਵਾੜੀ ਉਮੀਦਵਾਰ ਆ ਤੇ ਤੁਹਾਡੇ aam aadmi party ਇਕੱਠਿਆਂ ਰਲ ਕੇ ਦੂਜਾ ਮੰਗ ਉਹ ਜਾਰੀ ਕੀਤਾ ਮੈਨੀਫੈਸਟੋ ਟਾਈਪ ਚੰਡੀਗੜ੍ਹ ਲੈ ਕੇ, ਤੁਸੀਂ ਉਹਦੇ ਨਾਲ ਤਾਲੁਕ ਰੱਖਦੇ ਕਿ ਨਹੀਂ ਰੱਖਦੇ ਹੈਗੇ? ਤੇ ਜੇ ਰੱਖਦੇ ਹੋ ਤੇ ਫਿਰ ਲੋਕੀ ਤੁਹਾਨੂੰ ਕਹਿਣਗੇ ਕਿ ਤੁਸੀਂ ਵੀ ਮਿਲੇ ਹੋ, ਤੁਸੀਂ ਵੀ ਪੰਜਾਬ ਵਿਰੋਧੀ ਹੋ। ਹਾਲੇ ਤੱਕ ਸੀਐਮ ਸਾਹਿਬ ਦੀ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਨਹੀਂ ਆਈ, ਲੇਕਿਨ ਇਹ ਜਿਹੜੀ ਸਟੇਟਮੈਂਟ ਆ ਇਹ ਲਾਜ਼ਮੀ ਤੌਰ ਤੇ ਐਂਟੀ ਪੰਜਾਬ ਆ, ਐਂਟੀ ਪੰਜਾਬੀ ਤੇ ਐਂਟੀ ਪੰਜਾਬੀਅਤ ਆ। ਹਾਲਾਂਕਿ ਕਹਿ ਰਹੇ ਕਿ ਚੰਡੀਗੜ੍ਹ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਦਰਜਾ ਮਿਲਣਾ ਚਾਹੀਦਾ, ਸੰਜੇ ਟੰਡਨ ਹੋਣੀ ਕਹਿ ਰਹੇ, ਤੇ ਦੂਜੇ ਪਾਸੇ ਉਹ ਇੱਕ ਲੀਡਰ ਮਨੀਸ਼ ਤਿਵਾੜੀ ਜਿਹੜੇ ਕਦੀ ਲੁਧਿਆਣਿਓਂ ਐਮਪੀ ਬਣ ਜਾਂਦੇ ਨੇ, ਕਦੀ ਚੰਡੀਗੜ੍ਹੋਂ, ਉਹ ਅਨੰਦਪੁਰ ਸਾਹਿਬ ਤੋਂ ਬਣ ਗਏ, ਹੁਣ ਚੰਡੀਗੜ੍ਹ ਤੋਂ ਤਿਆਰੀ ਕਰੀ ਬੈਠੇ ਹੋਏ ਨੇ, ਉਹ ਕਹਿੰਦੇ ਕਿ ਨਹੀਂ, ਇਹਨੂੰ ਚੰਡੀਗੜ੍ਹ ਨੂੰ ਇੱਕ ਵੱਖਰਾ ਸਟੇਟਸ ਬਣਾਉਣਾ ਦਿੱਲੀ ਦੇ ਪੈਟਰਨ ਤੇ। ਇਹ ਕਿਵੇਂ ਹੋ ਸਕਦਾ? ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹਿਆ ਗਿਆ, ਨਹਿਰੂ ਤੋਂ ਲੈ ਕੇ ਤੇ narendra modi ਸਾਹਿਬ ਤੱਕ ਸਾਡੇ ਕੋਲੋਂ ਖੋਹਿਆ ਗਿਆ ਚੰਡੀਗੜ੍ਹ, ਤੇ ਤੁਸੀਂ ਅੱਜ ਉਸ ਸਿਟੀ ਨੂੰ ਕਹਿ ਰਹੇ ਕਿ ਇੱਕ ਵੱਖਰਾ ਸਟੇਟ ਬਣਾ ਦਿਓ। ਹੁਣ ਤੇ 5 ਸਾਲ ਵਾਸਤੇ ਆਰਜੀ ਤੌਰ ਤੇ ਹਰਿਆਣੇ ਦੀ ਰਾਜਧਾਨੀ ਬਣਾਈ ਗਈ ਸੀ ਕਿ ਜਿੰਨਾ ਤੱਕ ਉਹਨਾਂ ਦੀ ਮੁਕੰਮਲ ਰੂਪ ਦੇ ਵਿੱਚ ਰਾਜਧਾਨੀ ਨਹੀਂ ਹੋਈ ਤਦ ਤੱਕ ਉਹਨੂੰ ਦਿੱਤਾ। ਉਹ ਡਾਕਾ ਹੀ ਮਾਰ ਗਏ, ਕਿਉਂਕਿ ਭਜਨ ਲਾਲ ਬਹੁਤ ਪਾਵਰਫੁਲ ਮਿਨਿਸਟਰ ਸੀ, ਚੀਫ ਮਿਨਿਸਟਰ। ਪਿੱਛੇ ਜੇ ਪ੍ਰੈਸ ਕਲੱਬ ਦੇ ਵਿੱਚ ਹੀ ਹਰਿਆਣੇ ਦੇ ਰਿਟਾਇਰਡ ਅਫਸਰਾਂ ਨੇ, ਹਰਿਆਣੇ ਦੇ ਬੁੱਧੀਜੀਵੀ ਵਰਗ ਉੱਠ ਕੇ ਕਿ ਨਹੀਂ, ਹਰਿਆਣੇ ਦੀ ਇੱਕ ਵੱਖਰੀ ਰਾਜਧਾਨੀ ਹੋਣੀ ਚਾਹੀਦੀ ਆ, ਹਰਿਆਣੇ ਦੀ ਬਿਲਕੁਲ ਵੱਖਰੀ ਰਾਜਧਾਨੀ ਹੋਣੀ ਚਾਹੀਦੀ ਆ। ਭਾਸ਼ਾ ਦੇ ਆਧਾਰ ਤੇ ਸਾਡੇ ਨਾਲ ਠੱਗੀ, ਰਾਜਧਾਨੀ ਦੇ ਨਾਲ ਸਾਡੇ ਨਾਲ ਠੱਗੀ, ਪੰਜਾਬੀ ਬੋਲਦੇ ਇਲਾਕਿਆਂ ਨਾਲ ਦੇ ਤਹਿਤ ਸਾਡੇ ਨਾਲ ਠੱਗੀ, ਪਾਣੀ ਵਾਲੇ ਮਸਲੇ 'ਚ ਸਾਡੇ ਨਾਲ ਠੱਗੀ, ਭਾਖੜਾ ਬਿਆਸ ਪ੍ਰਬੰਧਨ ਬੋਰਡ 'ਚ ਸਾਡੇ ਨਾਲ ਠੱਗੀ, ਬਾਰਡਰ ਕਰਕੇ ਸਾਡੇ ਨਾਲ ਠੱਗੀ। ਤੇ ਹਰ ਸਟੇਟ ਨਵੇਂ ਬਣੇ ਨੇ, ਹਰ ਸਟੇਟ ਨੂੰ ਨਵੀਂ ਰਾਜਧਾਨੀ ਦਿੱਤੀ, ਲੇਕਿਨ ਪੰਜਾਬ ਨੂੰ ਨਹੀਂ ਦਿੱਤੀ, ਕਿਉਂਕਿ ਪੰਜਾਬ ਦੇ ਵਿੱਚ ਵੱਸਦੇ ਕਾਂਗਰਸੀ, ਬੀਜੇਪੀ, ਇਹਨਾਂ ਨੇ ਕਦੀ ਪੰਜਾਬ ਦੀ ਗੱਲ ਕੀਤੀ ਨਹੀਂ ਕਿ ਸੈਂਟਰ ਨਾਲ ਲੜਿਆ ਜਾਵੇ। ਹੁਣ ਕਹਿ ਰਹੇ ਨੇ ਜਾਖੜ ਸਾਹਿਬ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਅਸੀਂ ਖੋਹ ਨਹੀਂ ਦੇਣੀ। ਹੁਣ 3 ਦਿਨ ਵਾਸਤੇ ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ, ਤਿੰਨ, ਇੱਕ ਉਹਨਾਂ ਨੇ ਜਲੰਧਰ ਰੈਲੀ, ਇੱਕ ਪਟਿਆਲੇ ਰੈਲੀ, ਇੱਕ ਗੁਰਦਾਸਪੁਰ ਰੈਲੀ ਹੈ। ਅਨਾਉਂਸਮੈਂਟ ਕਰਵਾ ਦੇਣ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ।
ਸਟੈਂਡ ਕਲੀਅਰ ਹੋ ਜਾਏਗਾ।
ਸਟੈਂਡ ਸਟੇ ਕਲੀਅਰ ਕਰਦੇ। ਮੋਦੀ ਸਾਹਿਬ ਬੋਲਦੇ ਨੇ ਪੰਜਾਬ ਨੂੰ ਕਿ ਪੰਜਾਬੀ ਬੋਲਦੇ ਇਲਾਕੇ ਦਿੱਤੇ ਜਾਣਗੇ, ਪੰਜਾਬ ਦੇ ਪਾਣੀ ਪੰਜਾਬ ਦੇ ਨੇ, ਐਸਵਾਈਐਲ ਦੀ ਕੋਈ ਲੋੜ ਨਹੀਂ ਹੈਗੀ, ਚੰਡੀਗੜ੍ਹ ਪੰਜਾਬ ਦਾ। ਤੇ ਅਸੀਂ ਮੰਨ ਲਈਏ ਕਿ ਹਾਂ ਪ੍ਰਾਈਮ ਮਿਨਿਸਟਰ, ਪਰ ਪ੍ਰਾਈਮ ਮਿਨਿਸਟਰ ਤੇ ਵਿਸ਼ਵਾਸ ਕਿਵੇਂ ਕਰ ਲੈਣ?
ਹੋ ਸਕਦਾ ਇਹਨਾਂ ਗੱਲਾਂ ਨਾਲ ਵੋਟਾਂ ਹੀ ਵੱਧ ਪੈ ਜਾਣ ਪੰਜਾਬ 'ਚ ਬੀਜੇਪੀ ਨੂੰ।
ਪਰ ਪ੍ਰਾਈਮ ਮਿਨਿਸਟਰ, ਹਾਂ, ਵੋਟਾਂ ਦੇ ਲਾਜ਼ਮੀ ਤੌਰ ਤੇ ਜੇ ਚੰਡੀਗੜ੍ਹ ਜਿੱਦਣ ਜਿਸ ਵੀ ਸਰਕਾਰ ਨੇ ਦੇ ਦਿੱਤਾ, ਲੋਕੀ ਤੇ ਘਰਾਂ ਦੇ ਵਿੱਚ ਫੋਟੋ ਲਾ ਲੈਣਗੇ ਕਿ ਇਹ ਵਧੀਆ ਜੀ ਪ੍ਰਾਈਮ ਮਿਨਿਸਟਰ ਆ। ਪਰ ਲੋਕੀ ਵਿਸ਼ਵਾਸ ਕਿਵੇਂ ਕਰਨਾ? ਕਿਉਂਕਿ ਐਮਐਸਪੀ ਤੇ ਤੁਸੀਂ ਮੁੱਕਰ ਗਏ, ਬੰਦੀ ਸਿੰਘ ਵਾਲੇ ਮਸਲੇ 'ਤੇ ਤੁਸੀਂ ਮੁੱਕਰ ਗਏ ਹੋ, ਤੇ ਤੁਹਾਡੇ ਤੇ ਵਿਸ਼ਵਾਸ ਕੀ ਕਹਿੰਦੇ ਸਿਆਣੇ ਕਹਿੰਦੇ ਨਾ ਕਿ ਮੁੱਕਰਿਆ ਤੇ ਮਰਿਆ ਬਰਾਬਰੀ ਸਮਝਿਆ ਜਾਂਦਾ ਹੈਗਾ ਨਾ। ਇਸ ਕਰਕੇ ਰਾਜਧਾਨੀ ਲੈ ਕੇ ਸਿਆਸਤ ਹੁੰਦੀ ਰਹੀ ਹੈ, ਪਰ ਮਨੀਸ਼ ਤਿਵਾੜੀ ਤੇ aam aadmi party ਜਿਹੜਾ gathjod ਇੰਡੀਆ, ਉਹਨਾਂ ਨੇ bhagwant mann ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਇਹਨਾਂ ਚੋਣਾਂ ਦੇ ਮਾਹੌਲ 'ਚ ਬੁਰੀ ਤਰ੍ਹਾਂ ਫਸਾ ਦਿੱਤਾ ਹੈਗਾ।